ਪਿਛਲੇ 7 ਦਿਨਾਂ ਤੋਂ ਦੀਪ ਹਸਪਤਾਲ ਦੇ ਭਗਤ ਸਿੰਘ ਅੰਬੇਦਕਰ ਸੈਮੀਨਾਰ ਹਾਲ ਦੇ ਵਿੱਚ ਰੰਗਮੰਚ ਵਰਕਸ਼ਾਪ ਦਾ ਆਯੋਜਨ ਸਾਡੇ ਵੱਲੋਂ ਤੇ ਨੌਜਵਾਨ ਭਾਰਤ ਸਭਾ ਵੱਲੋਂ ਕੰਬਾਈਨਡ ਕੀਤਾ ਗਿਆ। ਰੰਗਮੰਚ ਵਰਕਸ਼ਾਪ ਦਾ ਉਦਘਾਟਨ ਹੈਗਾ ਸਾਡੇ ਮੰਡੀ ਦੇ ਸਫਾਈ ਸੇਵਕ ਵੀਰਾਂ ਤੋਂ ਕਰਵਾਇਆ ਸੀ। ਸਮੂਹ ਸਫਾਈ ਸੇਵਕ ਵੀਰਾਂ ਨੂੰ ਸੱਦਾ ਪੱਤਰ ਦਿੱਤਾ ਸੀ। ਉਹਨਾਂ ਦੇ ਪ੍ਰਧਾਨ ਸ਼੍ਰੀ ਰੱਤੀ ਰਾਮ ਜੀ ਨੇ ਆ ਕੇ ਇਸ ਰੰਗਮੰਚ ਵਰਕਸ਼ਾਪ ਦਾ ਉਦਘਾਟਨ ਕੀਤਾ। ਜੇ ਹੁਣ ਰੰਗਮੰਚ ਦੀ ਵਰਕਸ਼ਾਪ ਦਾ ਉਦਘਾਟਨ ਹੀ ਕਿਰਤੀਆਂ ਦੇ ਵਿੱਚੋਂ ਸਭ ਤੋਂ ਮਹਾਨ ਕਿਰਤੀ ਨੇ ਜਿਹੜੇ ਸਫਾਈ ਸੇਵਕ ਵੀਰ ਸਾਡੇ, ਸਫਾਈ ਸੈਨਿਕ ਵੀਰ ਸਾਡੇ, ਉਹਨਾਂ ਦੇ ਹੱਥੋਂ ਕਰਵਾਵਾਂਗੇ ਤਾਂ ਬੱਚਿਆਂ ਦੇ ਮਨ ਦੇ ਵਿੱਚ ਉਹਨਾਂ ਪ੍ਰਤੀ ਚੰਗਾ ਸੰਦੇਸ਼ ਜਾਊਗਾ। ਤਾਂ ਬੱਚਿਆਂ ਨੂੰ ਅਸੀਂ ਮੋਬਾਈਲ ਨਾਲੋਂ ਤੋੜਨ ਦੇ ਵਿੱਚ ਸਫਲ ਹੋਏ ਹਾਂ। ਬੱਚਿਆਂ ਦੇ ਅੰਦਰ ਅਸੀਂ ਕਲਾ ਭਾਵਨਾਵਾਂ, ਸੂਖਮ ਕਲਾਵਾਂ ਨੂੰ ਜਗਾਉਣ ਦੇ ਵਿੱਚ ਸਫਲ ਹੋਏ ਹਾਂ। ਬੱਚਿਆਂ ਦੇ ਵਿੱਚ ਅਸੀਂ ਪੋਜ਼ਿਟਿਵਿਟੀ ਭਰਨ ਦੇ ਵਿੱਚ ਸਫਲ ਹੋਏ ਹਾਂ। ਸਰਕਾਰੀ ਸਕੂਲਾਂ ਦਾ ਭੱਠਾ ਬਿਠਾਉਣਾ ਸਰਕਾਰ ਦੀ ਮਨਸ਼ਾ। ਸਰਕਾਰ ਆਪਦੇ ਪੱਖੀ ਜਿਹੜੇ ਸਾਧੜੇ ਆ, ਉਹਨਾਂ ਤੋਂ ਇਹ ਕਹਾਉਂਦੀ ਆ ਵੀ ਸਰਕਾਰੀ ਸਕੂਲਾਂ 'ਚ ਤਾਂ ਨਕਸਲੀ ਪੈਦਾ ਹੁੰਦੇ। ਇਹਦਾ ਮਤਲਬ ਕੀ ਹੈ ਵੀ ਜਿਹੜੇ ਸਾਧੜੇ ਆ, ਉਹ ਵੀ ਸਰਕਾਰ ਦੇ ਨਾਲ ਰਲ ਕੇ ਦੇਖ ਰਹੇ ਆ ਵੀ ਅਸੀਂ ਸਰਕਾਰੀ ਸਕੂਲਾਂ ਦਾ ਭੱਠਾ ਬਿਠਾਉਣਾ।
ਪਿਛਲੇ 7 ਦਿਨਾਂ ਤੋਂ ਦੀਪ Hospital and Poison Treatment Centre, ਇੱਥੇ ਹੀ ਇੱਕ ਸ਼ਹੀਦ ਭਗਤ ਸਿੰਘ ਸੈਮੀਨਾਰ ਹਾਲ ਬਣਿਆ ਹੋਇਆ ਤੇ ਉੱਥੇ ਆ ਜਿਹੜਾ ਦੀਪ Hospital and Poison Treatment Centre ਵੱਲੋਂ ਇੱਕ ਵਰਕਸ਼ਾਪ ਦਾ ਜਿਹੜਾ ਆਯੋਜਨ ਕੀਤਾ ਗਿਆ ਤੇ ਇਸ ਵਰਕਸ਼ਾਪ ਦੇ ਵਿੱਚ ਬੱਚਿਆਂ ਨੂੰ ਆ ਜਿਹੜਾ ਨਾਟਕ ਸੰਬੰਧੀ ਇਹ ਵਰਕਸ਼ਾਪ ਸੀਗੀ, ਉਸ ਸੰਬੰਧੀ ਉਹਨਾਂ ਨੂੰ ਨੌਲੇਜ ਦਿੱਤੀ ਗਈ ਤੇ ਸਾਰੇ ਦੇ ਸਾਰੇ ਬੱਚਿਆਂ ਨੂੰ ਆ ਜਿਹੜੀ ਫ੍ਰੀ ਸਿਖਲਾਈ ਹੈ ਜਿਹੜੀ ਉਹ ਦਿੱਤੀ ਗਈ। ਤੇ ਇਸ ਦਾ ਸਾਰੇ ਦਾ ਸਾਰਾ ਪ੍ਰਬੰਧ ਆ ਜਿਹੜਾ ਦੀਪ Hospital and Poison Treatment Centre the team ਵੱਲੋਂ ਤੇ ਡਾਕਟਰ ਹਰਗੁਰ ਪ੍ਰਤਾਪ ਜੀ ਵੱਲੋਂ ਜਿਹੜਾ ਉਹ ਕੀਤਾ ਗਿਆ। ਸਾਡੇ ਨਾਲ ਡਾਕਟਰ ਹਰਗੁਰ ਪ੍ਰਤਾਪ ਜੀ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਇਸ ਵਰਕਸ਼ਾਪ ਬਾਰੇ, ਕੀ ਉਹਨਾਂ ਦਾ ਉਦੇਸ਼ ਸੀਗਾ ਲਾਉਣ ਦਾ, ਕੀ ਪਰਪਸ ਸੀਗਾ, ਕਿਸ ਤਰੀਕੇ ਇਸ ਵਰਕਸ਼ਾਪ ਦਾ ਉਦਘਾਟਨ ਕੀਤਾ ਗਿਆ, ਤਮਾਮ ਸਵਾਲ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜੀ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ ਮੌੜ ਸਾਹਿਬ, ਤੇ ਤੁਹਾਡੇ ਮਾਧਿਅਮ ਰਾਹੀਂ ਸਮੂਹ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ। ਅੱਛਾ ਡਾਕਟਰ ਸਾਹਿਬ, ਇਹ ਦੱਸਿਓ ਕਿ ਇਹ ਵਰਕਸ਼ਾਪ ਆ ਜਿਹੜੀ, ਕਾਫੀ ਸਾਰੀਆਂ ਵਰਕਸ਼ਾਪਾਂ ਹੁੰਦੀਆਂ ਹੈਗੀਆਂ, ਕਾਫੀ ਮਹਿੰਗੀਆਂ ਮਹਿੰਗੀਆਂ ਵਰਕਸ਼ਾਪਾਂ ਲੱਗਦੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਲੱਖਾਂ ਲੱਖਾਂ ਫੀਸ ਆ ਜਿਹੜੀ ਉਹ ਹੁੰਦੀ ਆ। ਤੁਸੀਂ ਇਹ ਵਰਕਸ਼ਾਪ ਦਾ ਆਯੋਜਨ ਆ ਜਿਹੜਾ ਉਹ ਬਿਲਕੁਲ ਮੁਫਤ ਦੇ ਵਿੱਚ ਕਰਵਾਇਆ, ਕੀ ਪਰਪਸ ਰਿਹਾ ਹੈਗਾ ਇਸ ਵਰਕਸ਼ਾਪ ਦਾ?
ਦੇਖੋ ਪੱਤਰਕਾਰ ਸਾਹਿਬ, ਪਿਛਲੇ 7 ਦਿਨਾਂ ਤੋਂ ਦੀਪ ਹਸਪਤਾਲ ਦੇ ਭਗਤ ਸਿੰਘ ਅੰਬੇਦਕਰ ਸੈਮੀਨਾਰ ਹਾਲ ਦੇ ਵਿੱਚ ਰੰਗਮੰਚ ਵਰਕਸ਼ਾਪ ਦਾ ਆਯੋਜਨ ਸਾਡੇ ਵੱਲੋਂ ਤੇ ਨੌਜਵਾਨ ਭਾਰਤ ਸਭਾ ਵੱਲੋਂ ਕੰਬਾਈਨਡ ਕੀਤਾ ਗਿਆ ਤੇ ਵਿਧੀਵਤ ਰੂਪ ਦੇ ਵਿੱਚ ਸਫਲਤਾਪੂਰਵਕ ਇਹ ਅੱਜ ਸਮਾਪਨ ਦਿਨ ਹੈ ਉਸ ਰੰਗਮੰਚ ਵਰਕਸ਼ਾਪ ਦਾ। ਸਾਡਾ ਜਿਹੜਾ ਇਹਦੇ 'ਚ ਮੰਤਵ ਸੀਗਾ ਵੀ ਨਿਹਾਲ ਸਿੰਘ ਵਾਲਾ, ਜਿਹੜਾ ਕਿ ਨਿਰੋਲ ਪੇਂਡੂ ਇਲਾਕਾ ਹੈ ਤੇ ਜਿੱਥੇ ਆਲੇ ਦੁਆਲੇ ਸ਼ਹਿਰੀ ਖੇਤਰ ਬਹੁਤ 40-40 ਕਿਲੋਮੀਟਰ ਦੂਰ ਨੇ, ਉਸ ਪੇਂਡੂ ਇਲਾਕੇ ਦੇ ਗਰੀਬ ਬੱਚਿਆਂ ਨੂੰ, ਕਿਰਤੀ ਤੇ ਕਿਸਾਨੀ ਬੱਚਿਆਂ ਨੂੰ ਰੰਗਮੰਚ ਦੇ ਨਾਲ ਜੋੜਿਆ ਜਾਵੇ। ਉਹਨਾਂ ਨੂੰ ਛੁੱਟੀਆਂ ਦੇ ਦਿਨਾਂ 'ਚ ਮੋਬਾਈਲ ਤੋਂ ਦੂਰ ਕਿਵੇਂ ਰੱਖੀਏ, ਨਸ਼ਿਆਂ ਤੋਂ ਦੂਰ ਕਿਵੇਂ ਰੱਖੀਏ ਤੇ ਹੋਰ ਭੈੜੀਆਂ ਅਲਾਮਤਾਂ ਤੋਂ ਅਸੀਂ ਕਿਵੇਂ ਦੂਰ ਰੱਖ ਸਕਦੇ ਹਾਂ। ਉਹ ਇੱਕ ਤਰੀਕਾ ਸੀਗਾ ਕੋਈ ਨਾ ਕੋਈ ਅਸੀਂ ਸਮਰ ਕੈਂਪ ਲਾਈਏ। ਉਹ ਸਮਰ ਕੈਂਪ ਅਸੀਂ ਰੰਗਮੰਚ ਵਰਕਸ਼ਾਪ ਦੇ ਰੂਪ ਵਿੱਚ ਲਗਾਇਆ ਤੇ ਬੜਾ ਸਫਲਤਾਪੂਰਵਕ ਰਿਹਾ। ਅੱਜ 30 ਦੇ ਕਰੀਬ ਬੱਚੇ ਸੱਤਵੇਂ ਦਿਨ ਵੀ ਹਾਜ਼ਰ ਸੀਗੇ। ਕੱਲ੍ਹ ਛੇਵੇਂ ਦਿਨ ਸਾਡੇ ਕੋਲੇ 40 ਦੇ ਕਰੀਬ ਬੱਚੇ ਸੀਗੇ ਤੇ ਬਹੁਤ ਹੀ ਸੋਹਣਾ ਤੁਸੀਂ ਦੇਖਿਆ ਵੀ ਹੈ, ਬੱਚਿਆਂ ਨੇ ਪਰਫਾਰਮ ਕੀਤਾ, ਬੱਚਿਆਂ ਨੇ ਬਹੁਤ ਕੌਨਫੀਡੈਂਟਲੀ ਐਕਟਸ ਕੀਤੇ ਨੇ। ਤੇ ਇਹ ਮੈਂ ਕਹੂੰਗਾ ਸਾਡੇ ਜਿਹੜੇ ਟੀਮ ਡਾਇਰੈਕਟਰ ਨੇ ਸ਼੍ਰੀ ਸੁਖਦੇਵ ਲੱਧੜ ਜੀ, ਉਹ ਵੀ ਨਿਹਾਲ ਸਿੰਘ ਵਾਲੇ ਦੇ ਹੀ ਨੇ, ਉਹਨਾਂ ਦੀ ਬਦੌਲਤ ਹੀ ਇਹ ਸਭ ਕੁਝ ਹੋਇਆ। ਬਹੁਤ ਬਹੁਤ ਵਧੀਆ ਰਿਹਾ ਸਾਰਾ ਕੁਝ।
ਅੱਛਾ ਡਾਕਟਰ ਸਾਹਿਬ, ਆਮ ਤੌਰ ਦੇ ਉੱਤੇ ਜਿੰਨੇ ਵੀ ਸੈਮੀਨਾਰ ਹੁੰਦੇ ਆ ਜਾਂ ਫਿਰ ਇਸ ਤਰ੍ਹਾਂ ਦੀਆਂ ਵਰਕਸ਼ਾਪਾਂ ਹੁੰਦੀਆਂ, ਤਕੜੇ ਚਾਹੇ ਤਾਂ ਵੀ ਆਫੀਸਰ ਤੋਂ ਉਦਘਾਟਨ ਕਰਵਾਇਆ ਜਾਂਦਾ ਜਾਂ ਫਿਰ ਕਿਸੇ ਪੋਲੀਟੀਸ਼ੀਅਨ ਤੋਂ ਉਦਘਾਟਨ ਕਰਾਇਆ ਜਾਂਦਾ, ਤੁਸੀਂ ਇਸ ਦਾ ਜਿਹੜਾ ਉਦਘਾਟਨ ਆ ਜਿਹੜਾ ਖੁਦ ਕੀਤਾ ਜਾਂ ਕਿਸੇ ਹੋਰ ਸ਼ਖਸੀਅਤ ਨੂੰ ਵੀ ਬੁਲਾਇਆ ਗਿਆ ਸੀ?
ਦੇਖੋ ਪੱਤਰਕਾਰ ਸਾਹਿਬ, ਅਸੀਂ ਸੁਚੇਤ ਰੂਪ ਦੇ ਵਿੱਚ ਜਿਹੜਾ ਰੰਗਮੰਚ ਵਰਕਸ਼ਾਪ ਦਾ ਉਦਘਾਟਨ ਹੈਗਾ, ਸਾਡੇ ਮੰਡੀ ਦੇ ਸਫਾਈ ਸੇਵਕ ਵੀਰਾਂ ਤੋਂ ਕਰਵਾਇਆ ਸੀ। ਸਮੂਹ ਸਫਾਈ ਸੇਵਕ ਵੀਰਾਂ ਨੂੰ ਸੱਦਾ ਪੱਤਰ ਦਿੱਤਾ ਸੀ। ਉਹਨਾਂ ਦੇ ਪ੍ਰਧਾਨ ਸ਼੍ਰੀ ਰੱਤੀ ਰਾਮ ਜੀ ਨੇ ਆ ਕੇ ਇਸ ਰੰਗਮੰਚ ਵਰਕਸ਼ਾਪ ਦਾ ਉਦਘਾਟਨ ਕੀਤਾ ਆਪਣੇ ਪਵਿੱਤਰ ਹੱਥਾਂ ਦੇ ਨਾਲ।
ਅੱਛਾ, ਕੀ ਕਾਰਨ ਰਿਹਾ ਹੈਗਾ ਕਿ ਆਮ ਤੌਰ ਦੇ ਉੱਤੇ ਜ਼ਿਆਦਾ ਸੁਸਾਇਟੀ ਦੇ ਵਿੱਚ ਜਿੰਨੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਉੱਥੇ ਆਪਾਂ ਕਹੀਏ ਚਾਹੇ ਤਾਂ ਲੀਡਰਾਂ ਦਾ ਜਾਂ ਫਿਰ ਤਕੜੀ ਅਫਸਰਸ਼ਾਹੀ ਨੂੰ ਆ ਜਿਹੜਾ ਇਨਵਾਈਟ ਕੀਤਾ ਜਾਂਦਾ, ਤੁਸੀਂ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਇਹ ਕਿਰਤੀ ਭਾਈਚਾਰੇ ਨੂੰ ਇਨਵਾਈਟ ਕੀਤਾ, ਕੀ ਦਿਮਾਗ ਦੇ ਵਿੱਚ ਥਾਟ ਸੀਗਾ?
ਦੇਖੋ ਪੱਤਰਕਾਰ ਸਾਹਿਬ, ਸ਼ਹੀਦ ਭਗਤ ਸਿੰਘ ਜੀ ਨੂੰ ਅਸੀਂ ਸਭ ਤੋਂ ਮਹਾਨ ਸ਼ਹੀਦਾਂ ਦੇ ਵਿੱਚ ਗਿਣਦੇ ਹਾਂ, ਪੰਜਾਬੀ ਵੀਰ। ਉਹਨਾਂ ਨੇ ਆਪਣੀ ਅੰਤਮ ਇੱਛਾ ਕੀ ਜ਼ਾਹਰ ਕੀਤੀ ਸੀ? ਇੱਕ ਸਫਾਈ ਸੇਵਕ ਵੀਰ ਦੇ ਹੱਥੋਂ ਭੋਜਨ ਛਕਣ ਨੂੰ ਉਹਨਾਂ ਨੇ ਕਿਹਾ ਸੀ ਵੀ ਉਹਦੇ ਹੱਥੀਂ ਬਣਾਇਆ ਹੋਇਆ ਭੋਜਨ ਹੋਵੇ। ਇਹ ਜਿਹੜੇ ਸਫਾਈ ਸੇਵਕ ਨੇ, ਇਹ ਹੀ ਸਭ ਤੋਂ ਪਵਿੱਤਰ ਹੱਥਾਂ ਵਾਲੇ ਇਨਸਾਨ ਨੇ, ਭਾਰਤ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਕੁੱਲ ਦੁਨੀਆ ਦੇ ਵਿੱਚ ਵੀ। ਜਿਹੜੇ ਅਸੀਂ ਕਹਿ ਦਿੰਦੇ ਹਾਂ MLA, MP, leader, sarpanch, ਪੰਚ, MC, ਨਗਰ ਪ੍ਰਧਾਨ, SHO, DSP, SSP, DC, ਤਹਿਸੀਲਦਾਰ, ਇਹ ਤਾਂ ਸਾਰੇ ਦੇ ਸਾਰੇ ਕਰਪਟ ਹੁੰਦੇ ਨੇ। ਲਗਭਗ 99% ਇਹ ਲੋਕ ਕਰਪਟ ਹੁੰਦੇ ਨੇ। ਤੇ ਅਸੀਂ ਕੀ ਉਹਨਾਂ ਦੇ ਮਾੜੇ ਹੱਥਾਂ ਰਾਹੀਂ, ਗੰਦੇ ਹੱਥਾਂ ਰਾਹੀਂ ਆਪਣੀਆਂ ਵਰਕਸ਼ਾਪ ਦਾ ਨਿਰੋਲ ਪਵਿੱਤਰ ਮਨਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਆ ਰਹੇ, ਕੀ ਸਿੱਖਿਆ ਦੇਵਾਂਗੇ ਉਹਨਾਂ ਨੂੰ?
ਜੇ ਹੁਣ ਰੰਗਮੰਚ ਦੀ ਵਰਕਸ਼ਾਪ ਦਾ ਉਦਘਾਟਨ ਹੀ ਕਿਰਤੀਆਂ ਦੇ ਵਿੱਚੋਂ ਸਭ ਤੋਂ ਮਹਾਨ ਕਿਰਤੀ ਨੇ ਜਿਹੜੇ ਸਫਾਈ ਸੇਵਕ ਵੀਰ ਸਾਡੇ, ਸਫਾਈ ਸੈਨਿਕ ਵੀਰ ਸਾਡੇ, ਉਹਨਾਂ ਦੇ ਹੱਥੋਂ ਕਰਵਾਵਾਂਗੇ ਤਾਂ ਬੱਚਿਆਂ ਦੇ ਮਨ ਦੇ ਵਿੱਚ ਉਹਨਾਂ ਪ੍ਰਤੀ ਚੰਗਾ ਸੰਦੇਸ਼ ਜਾਊਗਾ, ਉਹਨਾਂ ਦੇ ਪ੍ਰਤੀ ਉਹਨਾਂ ਦੇ ਵਿੱਚ ਪੋਜ਼ੀਟਿਵਿਟੀ ਜਾਊਗੀ। ਜੇ ਸਾਡੇ ਕਿਰਤੀ ਭਾਈਚਾਰੇ ਨੂੰ ਅਸੀਂ ਨਹੀਂ ਮਾਨ ਸਨਮਾਨ ਦੇਵਾਂਗੇ, ਜੋ ਖੁਦ ਕਿਰਤੀਆਂ ਦੇ ਪਰਿਵਾਰਾਂ 'ਚ ਪੈਦਾ ਹੋਏ ਆ, ਤਾਂ ਫਿਰ ਹੋਰ ਕੌਣ ਦੇਊਗਾ? ਅਸੀਂ ਕਿਹੜਾ ਕੋਈ ਸ਼ਾਹੂਕਾਰਾਂ ਦੇ ਪੈਦਾ ਹੋਏ ਸੀ ਵੀ ਸ਼ਾਹੂਕਾਰਾਂ ਨੂੰ ਦਈਏ ਅਸੀਂ ਰਿਬਨ ਕੱਟਣ ਦੀ ਰਸਮ। ਅਸੀਂ ਕਿਰਤੀਆਂ ਦੇ ਘਰਾਂ 'ਚ ਜੰਮੇ ਸੀ, ਅਸੀਂ ਕਿਰਤੀਆਂ ਨੂੰ ਬੁਲਾਇਆ। ਕਿਰਤੀਆਂ ਦੇ ਵਿੱਚੋਂ ਵੀ ਜਿਹੜੇ ਟੌਪ ਮੋਸਟ ਕਿਰਤੀ ਨੇ, ਜਿਹੜੇ ਬੈਸਟ ਆਫ the best ਕਿਰਤੀ ਨੇ, ਉਹਨਾਂ ਨੂੰ ਬੁਲਾਇਆ। ਸਾਡੀ ਮੰਡੀ ਦੇ ਵਿੱਚ ਜੋ ਬੈਸਟ ਕਿਰਤੀ ਸੀਗੇ, ਉਹ ਸਾਡੇ ਲਈ ਸਾਡੇ ਸਫਾਈ ਸੇਵਕ ਸੀ। ਜੋ ਪਵਿੱਤਰ ਤੋਂ ਪਵਿੱਤਰ ਕਿਰਤੀ ਸੀਗੇ, ਉਹ ਸਾਡੇ ਸਫਾਈ ਸੇਵਕ ਸੀ। ਉਹਨਾਂ ਦੇ ਪਵਿੱਤਰ ਹੱਥੀਂ ਕਰਾਇਆ।
ਜੀ। ਅੱਛਾ ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਸੰਦੇਸ਼ ਆ ਜਿਹੜੇ ਬੱਚੇ ਇੱਥੋਂ ਲੈ ਕੇ ਗਏ ਆ, ਕਿਸ ਤਰ੍ਹਾਂ ਦਾ ਪ੍ਰਭਾਵ ਆ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਿਆ ਬੱਚਿਆਂ ਦੇ ਵਿੱਚ ਇਹਨਾਂ 7 ਦਿਨਾਂ ਦੇ ਦੌਰਾਨ, ਕੀ ਚੇਂਜਸ ਆ ਜਿਹੜੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲੇ?
ਦੇਖੋ, ਬੱਚੇ ਕੋਈ ਅਸੀਂ ਕਹਿ ਸਕਦੇ ਹਾਂ 30 ਦੇ ਕਰੀਬ ਬੱਚਿਆਂ ਨੇ ਪੂਰੇ 7 ਦਿਨ ਇਹ ਵਰਕਸ਼ਾਪ ਲਾਈ ਹੈ। ਬੱਚਿਆਂ ਦੇ ਅੰਦਰ ਮੋਬਾਈਲ ਵਗੈਰਾ ਦੇਖਣ ਦੀ, ਤੁਸੀਂ ਦੇਖਿਆ ਹੀ ਹੈ ਵੀ ਅੱਜ 4 ਘੰਟੇ 5 ਘੰਟੇ ਲਗਾਤਾਰ ਕਲਾਸ ਚੱਲੀ ਹੈ। ਕੋਈ ਉਹਨਾਂ ਦੇ ਵਿੱਚ ਭੁੱਖ ਦੀ ਨਹੀਂ, ਕੋਈ ਉਹਨਾਂ ਨੂੰ ਪਿਆਸ ਦੀ ਨਹੀਂ, ਉਹਨਾਂ ਨੇ ਸਿਰਫ ਰੰਗਮੰਚ ਦੀ ਜਿਹੜੀ ਹੈਗੀ ਆ ਉਹੀ ਉਹਨਾਂ ਨੂੰ ਤਾਬਿਆ ਸੀਗੀ, ਤ੍ਰਿਸ਼ਨਾ ਸੀਗੀ। ਉਹਨਾਂ ਵਿੱਚ ਕੋਈ ਮੋਬਾਇਲ ਦੇਖਣ ਦੀ ਤ੍ਰਿਸ਼ਨਾ ਨਹੀਂ ਸੀ, ਉਹਨਾਂ ਨੂੰ ਕੋਈ ਰੰਗਮੰਚ ਦੀ ਕਲਾਸ 'ਚੋਂ ਭੱਜਣ ਦੀ ਤ੍ਰਿਸ਼ਨਾ ਨਹੀਂ ਸੀ। ਲਾਸਟ ਦੇ ਉੱਤੇ 2 ਵਜੇ ਤੱਕ ਸੀਗੀ, ਚੱਲੀ 4 ਵਜੇ ਤੱਕ ਹੈ। ਤਾਂ ਬੱਚਿਆਂ ਨੂੰ ਅਸੀਂ ਮੋਬਾਈਲ ਨਾਲੋਂ ਤੋੜਨ ਦੇ ਵਿੱਚ ਸਫਲ ਹੋਏ ਹਾਂ। ਬੱਚਿਆਂ ਦੇ ਅੰਦਰ ਅਸੀਂ ਕਲਾ ਭਾਵਨਾਵਾਂ, ਸੂਖਮ ਕਲਾਵਾਂ ਨੂੰ ਜਗਾਉਣ ਦੇ ਵਿੱਚ ਸਫਲ ਹੋਏ ਹਾਂ। ਬੱਚਿਆਂ ਦੇ ਵਿੱਚ ਅਸੀਂ ਪੋਜ਼ੀਟਿਵਿਟੀ ਭਰਨ ਦੇ ਵਿੱਚ ਸਫਲ ਹੋਏ ਹਾਂ। ਅਤੇ ਕਿਹਨਾਂ ਦੇ ਬੱਚਿਆਂ 'ਚ ਅਸੀਂ ਭਰਨ ਦੇ ਵਿੱਚ ਸਫਲ ਹੋਏ ਹਾਂ? ਜਿਹੜੇ ਸਮੂਹ ਕਿਰਤੀ ਭਾਈਚਾਰਾ ਸੀ, ਸਾਡੇ ਸਫਾਈ ਸੇਵਕ ਵੀਰ ਸੀ, ਉਹਨਾਂ ਦੇ ਵੀ ਬਹੁਤ ਬੱਚੇ ਆਏ ਆ। ਛੋਟੇ ਮਜ਼ਦੂਰ ਸੀਗੇ ਜਿਹੜੇ ਰੋੜੀ ਕੁੱਟਣ ਵਾਲੇ ਵੀਰ ਸੀਗੇ, ਉਹਨਾਂ ਦੇ ਬੱਚੇ ਆਏ ਨੇ। ਛੋਟੇ ਕਿਸਾਨ ਸੀਗੇ ਜਿਹੜੇ 2-2 5-5 ਕਿੱਲਿਆਂ ਵਾਲੇ, ਉਹਨਾਂ ਦੇ ਬੱਚੇ ਆਏ ਹੈਗੇ। ਤਾਂ ਉਹਨਾਂ ਦੇ ਮਨਾਂ ਦੇ ਵਿੱਚ ਅਸੀਂ ਜਿਹੜੀ ਪੋਜ਼ੀਟਿਵਿਟੀ ਭਰ ਸਕੀਏ ਪੰਜਾਬ ਦੇ ਪ੍ਰਤੀ, ਆਪਣੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ, ਅਸੀਂ ਉਹ ਕੀਤਾ ਹੈਗਾ। ਭਗਤ ਸਿੰਘ ਜੀ ਦਾ, ਭਗਤ ਸਿੰਘ ਅੰਬੇਦਕਰ ਸੈਮੀਨਾਰ ਹਾਲ ਦੇ ਵਿੱਚ ਹੋਇਆ, ਉੱਥੇ ਆਇਨਸਟਾਈਨ ਜੀ ਦੀਆਂ ਤਸਵੀਰਾਂ ਲੱਗੀਆਂ, ਚਾਰਲੀ ਚੈਪਲਨ ਜੀ ਦੀਆਂ ਤਸਵੀਰਾਂ ਲੱਗੀਆਂ, ਭਾਜੀ ਗੁਰਸ਼ਰਨ ਸਿੰਘ ਜੀ ਦੀਆਂ ਤਸਵੀਰਾਂ ਲੱਗੀਆਂ। ਉਹਨਾਂ ਬਾਰੇ ਵੀ, ਸ਼ਖਸੀਅਤਾਂ ਬਾਰੇ ਉਹਨਾਂ ਨੂੰ ਦੱਸਿਆ ਗਿਆ। ਲਾਇਬ੍ਰੇਰੀਆਂ ਖੋਲ੍ਹਣ ਦੇ ਲਈ ਪੰਜਾਬ ਦੇ ਵਿੱਚ ਵਰਿੰਦਰ ਦੀਵਾਨਾ ਜੀ ਦਾ ਚੰਗਾ ਨਾਮ ਹੈ, ਰੰਗਕਰਮੀ ਵਿੰਦਰ ਠੀਕਰੀਵਾਲ ਜੀ ਹੈ, ਸਾਡੇ ਇੱਥੇ ਲੇਖਕ ਵਿਚਾਰ ਮੰਚ ਵਾਲੇ ਸਾਥੀ ਨੇ, ਅਸੀਂ ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਬੱਚਿਆਂ ਨੂੰ ਰੂਬਰੂ ਕਰਾਇਆ। ਤਾਂ ਲੇਖਕਾਂ, ਵਿਚਾਰਕਾਂ, ਚੰਗੇ ਲੋਕਾਂ ਨਾਲ ਬੱਚਿਆਂ ਨੂੰ ਮਿਲਵਾਉਣ ਦੇ ਨਾਲ ਬੱਚਿਆਂ ਦੇ ਵਿੱਚ ਪੋਜ਼ੀਟਿਵਿਟੀ ਜਾਂਦੀ ਹੈ। ਅਤੇ ਜਿਹੜੇ ਉਹ ਨਕਲੀ ਸੈਲੀਬ੍ਰਿਟੀਆਂ ਨੇ, ਜਿਵੇਂ ਅਕਸ਼ੇ ਕੁਮਾਰ ਹੋ ਗਿਆ ਜਾਂ ਹੋਰ ਲਟਰਮ ਪਟਰਮ ਜਿਹੜੇ ਬਾਲੀਵੁੱਡ ਵਾਲੇ ਹੁੰਦੇ ਨੇ, ਉਹਨਾਂ ਤੋਂ ਅਸੀਂ ਬੱਚਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਉਹ ਜਿਹੜਾ ਜੂਆ ਖੇਡਣਾ ਸਿਖਾਉਣ ਵਾਲੀਆਂ ਕ੍ਰਿਕਟ ਦੀਆਂ ਟੀਮਾਂ ਵਾਲੇ ਨੇ, ਭਾਰਤ ਦੇਸ਼ ਦੀਆਂ, ਉਹਨਾਂ ਤੋਂ ਬੱਚਿਆਂ ਨੂੰ ਦੂਰ ਰਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਉਹ ਸਫਲ ਰਹੀ ਹੈ, 100% ਸਫਲ ਰਹੀ ਹੈ।
ਜਿਹੜਾ ਅਸੀਂ ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ ਜੋ ਪੰਜਾਬ ਦੇ ਸਰਕਾਰੀ ਸਕੂਲ ਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਆਮ ਤੌਰ ਦੇ ਉੱਤੇ ਛੋਟੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰਾਂ ਦੇ ਬੱਚੇ ਪੜ੍ਹਦੇ ਆ, ਪਰ ਇਹਨਾਂ ਸਕੂਲਾਂ ਦੇ ਵਿੱਚੋਂ ਆ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਆਰਟ ਐਂਡ ਕਰਾਫਟ ਤੇ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਆ ਜਿਹੜੇ ਲਗਾਤਾਰ ਘਟਾਏ ਜਾ ਰਹੇ ਹੈਗੇ। ਆਰਟ ਐਂਡ ਕਰਾਫਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਡੀ ਵਰਕਸ਼ਾਪ ਆ ਜਿਹੜੀ ਕਿਤੇ ਨਾ ਕਿਤੇ ਇਹ ਸਿਰਫ 7 ਦਿਨਾਂ ਹੀ ਸੀਗੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਸਕੂਲਾਂ ਦੇ ਵਿੱਚ ਦੁਬਾਰਾ ਤੋਂ ਆਰਟ ਐਂਡ ਕਰਾਫਟ ਇਸ ਤਰ੍ਹਾਂ ਦੇ ਸਬਜੈਕਟ ਆ ਜਿਹੜੇ ਉਹ ਲੈ ਕੇ ਆਂਦੇ ਜਾਣੇ ਚਾਹੀਦੇ, ਜੋ ਜਾਂ ਰੰਗਮੰਚ ਦੇ ਨਾਲ ਜੁੜੇ ਹੋਏ ਸਬਜੈਕਟ ਆ ਜਿਹੜੇ ਉਹ ਪੜ੍ਹਾਏ ਜਾਣੇ ਚਾਹੀਦੇ?
ਦੇਖੋ ਪੱਤਰਕਾਰ ਸਾਹਿਬ, ਪੰਜਾਬ ਦੇ ਸਕੂਲ, ਸਰਕਾਰੀ ਸਕੂਲਾਂ ਦਾ ਭੱਠਾ ਬਿਠਾਉਣਾ ਸਰਕਾਰ ਦੀ ਮਨਸ਼ਾ, ਸਾਰੇ ਦੇਸ਼ ਦੇ ਸਰਕਾਰੀ ਸਕੂਲਾਂ ਦਾ ਭੱਠਾ ਬਿਠਾਉਣਾ ਸਰਕਾਰ ਦੀ ਮਨਸ਼ਾ। ਸਰਕਾਰ ਆਪਦੇ ਪੱਖੀ ਜਿਹੜੇ ਸਾਧੜੇ ਆ ਉਹਨਾਂ ਤੋਂ ਇਹ ਕਹਾਉਂਦੀ ਆ ਵੀ ਸਰਕਾਰੀ ਸਕੂਲਾਂ 'ਚ ਤਾਂ ਨਕਸਲੀ ਪੈਦਾ ਹੁੰਦੇ ਆ। ਇਹਦਾ ਮਤਲਬ ਕੀ ਹੈ ਵੀ ਜਿਹੜੇ ਸਾਧੜੇ ਆ ਉਹ ਵੀ ਸਰਕਾਰ ਦੇ ਨਾਲ ਰਲ ਕੇ ਦੇਖ ਰਹੇ ਆ ਵੀ ਅਸੀਂ ਸਰਕਾਰੀ ਸਕੂਲਾਂ ਦਾ ਭੱਠਾ ਬਿਠਾਉਣਾ ਤੇ ਲਿਆਉਣਾ ਕੀ ਆ ਉਹਦੀ ਥਾਂ ਦੇ ਉੱਤੇ ਆਪਦੀ ਤਰ੍ਹਾਂ ਦੀ ਸਿੱਖਿਆ ਲੈ ਕੇ ਆਉਣੀ ਆ। ਆਪਦੀ ਤਰ੍ਹਾਂ ਦੀ ਸਿੱਖਿਆ ਕਿਹੜੀ ਹੋਊਗੀ? ਜਿਹੜੀ ਜਾਤ ਪਾਤ ਨੂੰ ਪ੍ਰਮੋਟ ਕਰੂਗੀ, ਜਿਹੜੀ ਸੂਖਮ ਕਲਾਵਾਂ ਨੂੰ ਦੂਰ ਕਰੂਗੀ, ਜਿਹੜੀ ਬੱਚਿਆਂ ਨੂੰ ਜਾਨਵਰ ਬਣਾਉਣ ਲਈ, ਰਾਖਸ਼ ਬਣਾਉਣ ਲਈ ਤਿਆਰੀ ਕਰੂਗੀ, ਜਿਹੜੀ ਮੌਬ ਲਿੰਚਿੰਗ ਵਾਲੇ ਪਾਸੇ ਨੂੰ ਲੈ ਕੇ ਜਾਊਗੀ ਬੱਚਿਆਂ ਨੂੰ, ਜਿਹੜੇ ਅੰਧ ਭਗਤ ਬਣਾਊ, ਗੋਬਰ ਖਾਣ ਵਾਲੇ ਤੇ ਮੂਤ ਪੀਣ ਵਾਲੇ ਬਣਾਊਗੀ, ਉਹ ਸਿੱਖਿਆ ਅਸੀਂ ਨਹੀਂ ਦੇਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਬੱਚੇ ਭਗਤ ਸਿੰਘ ਬਣਨ, ਸੁਖਦੇਵ ਬਣਨ, ਰਾਜਗੁਰੂ ਬਣਨ, ਸਾਡੇ ਬੱਚੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਬਣਨ, ਪੇਰੀਅਰ ਫੂਲੇ ਬਣਨ, ਸਾਡੇ ਬੱਚੇ ਗੁਰੂ ਗੋਬਿੰਦ ਸਿੰਘ ਵਾਂਗੂ ਸਿੱਖਿਆਵਾਂ ਲੈਣ, ਬਾਬਾ ਉਹਨਾਂ ਦੇ ਸ਼ਾਗਿਰਦਾਂ ਵਾਂਗੂ, ਬਾਬਾ ਜੀਵਨ ਸਿੰਘ ਜੀ ਵਾਂਗੂ, ਬਾਬਾ ਬੰਦਾ ਸਿੰਘ ਜੀ ਵਾਂਗੂ, ਤੇ ਦ੍ਰਿੜਤਾ ਤੇ ਸੰਘਰਸ਼ਮਈ ਤੇ ਪ੍ਰੇਰਨਾਦਾਇਕ ਜੀਵਨ ਜਿਉਣ। ਉਹਦੇ ਲਈ ਪੰਜਾਬ ਸਰਕਾਰ ਜੇ ਨਹੀਂ ਸੁਧਰਦਾ ਕਿ ਸਰਕਾਰੀ ਸਕੂਲਾਂ ਨੂੰ ਨਹੀਂ ਸੋਹਣਾ ਬਣਾ ਰਹੀ, ਤਾਂ ਅਸੀਂ ਵਰਕਸ਼ਾਪ ਦਾ ਆਯੋਜਨ ਕੀਤਾ। ਵਰਕਸ਼ਾਪ ਇੱਕ ਬਹੁਤ ਹੀ ਛੋਟੀ ਚੀਜ਼ ਹੈ। ਮੰਨ ਲਓ ਇੱਕ ਬਹੁਤ ਵੱਡਾ ਸਮੁੰਦਰ ਹੈ, ਅਸੀਂ ਸਮੁੰਦਰ ਵਿੱਚ ਇੱਕ ਬੂੰਦ ਦੀ ਤਰ੍ਹਾਂ ਵੀ ਨਹੀਂ ਹੈਗੇ, ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ, ਤੁਹਾਡਾ ਪੱਤਰਕਾਰ ਭਾਈਚਾਰਾ, ਹੋਰ ਵੀਰਾਂ ਦੇ ਪੱਤਰਕਾਰ ਭਾਈਚਾਰਾ ਜਦੋਂ ਸਾਡੀਆਂ ਇਸ ਗੱਲ ਨੂੰ ਪ੍ਰਮੋਟ ਕਰੂਗਾ, ਗੱਲ ਨੂੰ ਐਂਡੋਰਸ ਕਰੂਗਾ, ਤਾਂ ਉਹਨਾਂ ਦੇ ਸਾਹਮਣੇ ਇੱਕ ਪੋਜ਼ੀਟਿਵਿਟੀ ਜਾਂਦੀ ਹੈ ਵੀ ਜੇ ਨਿਹਾਲ ਸਿੰਘ ਵਾਲੇ ਦੇ ਵਿੱਚ 7 ਦਿਨ ਦਾ ਸੂਖਮ ਕਲਾਵਾਂ ਦਾ ਕੈਂਪ ਲੱਗ ਸਕਦਾ ਤਾਂ ਕਿਸੇ ਸਕੂਲ 'ਚ ਕਿਉਂ ਨਹੀਂ ਲੱਗ ਸਕਦਾ? ਜੇ ਕਿਸੇ ਇੱਕ ਸਕੂਲ 'ਚ ਲੱਗ ਸਕਦਾ ਤਾਂ ਪੂਰੇ ਜ਼ਿਲ੍ਹੇ ਜਾਂ ਬਲਾਕ 'ਚ ਪਾਇਲਟ ਪ੍ਰੋਜੈਕਟ ਕਿਉਂ ਨਹੀਂ ਚਲਾਇਆ ਜਾ ਸਕਦਾ? ਜੇ ਪਾਇਲਟ ਪ੍ਰੋਜੈਕਟ ਚੱਲ ਸਕਦਾ, ਪੂਰੇ ਪੰਜਾਬ ਦੇ ਵਿੱਚ ਸਾਰੇ ਵਿੱਚ ਹੀ ਚੰਗਾ ਸਿੱਖਿਆ, ਚੰਗੀ ਮਿਆਰੀ ਸਿੱਖਿਆ, ਚੰਗੀ ਸੂਖਮ ਕਲਾਵਾਂ ਨਾਲ ਜੁੜੀ ਸਿੱਖਿਆ, ਫਾਈਨ ਆਰਟ ਨਾਲ ਜੁੜੀ ਸਿੱਖਿਆ ਕਿਉਂ ਨਹੀਂ ਦਿੱਤੀ ਜਾ ਸਕਦੀ? ਤਾਂ ਸਰਕਾਰ ਮੂਹਰੇ ਇੱਕ ਸਵਾਲ ਖੜ੍ਹਾ ਹੁੰਦਾ, ਸਵਾਲ ਦਾ ਫਿਰ ਸਰਕਾਰ ਨੂੰ ਜਵਾਬ ਦੇਣਾ ਪਊਗਾ।
ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ।
ਸਵਾਲ ਤਾਂ ਨਹੀਂ ਰਹਿ ਗਿਆ ਜੀ ਕੋਈ?
ਬਹੁਤ ਬਹੁਤ ਧੰਨਵਾਦ।